ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ ਦੋ। ਧੰਨਵਾਦੀ ਨੋਟ। ਆਮ ਤੌਰ ਤੇ ਲਗਭਗ ਚਾਲੀ ਸਾਲ ਪਹਿਲਾਂ ਵਾਪਰੀਆਂ ਘਟਨਾਵਾਂ ਨੂੰ ਯਾਦ ਰੱਖਣਾ ਮੁਸ਼ਕਲ ਹੁੰਦਾ ਹੈ। ਜੇ ਤੁਸੀਂ ਕਿਸੇ ਤਰ੍ਹਾਂ ਉਹਨਾਂ ਨੂੰ ਯਾਦ ਵੀ ਰੱਖ ਸਕਦੇ ਹੋ, ਤਾਂ ਉਹਨਾਂ ਨੂੰ ਇੱਕ ਵਾਸਤਵਿਕ ਸਮਾਂ ਸੀਮਾ ਦੇ ਅੰਦਰ ਰੱਖਣਾ ਹੋਰ ਵੀ ਮੁਸ਼ਕਲ ਹੁੰਦਾ ਹੈ। ਪਰ ਜਦੋਂ ਘਟਨਾਵਾਂ ਬਹੁਤ ਜ਼ਿਆਦਾ ਰਾਸ਼ਟਰੀ ਮਹੱਤਵ ਦੀਆਂ ਹੁੰਦੀਆਂ ਹਨ, ਤਾਂ ਉਹ ਤੁਹਾਡੀ ਯਾਦਦਾਸ਼ਤ ਦਾ ਇੱਕ ਹਿੱਸਾ ਬਣ ਜਾਂਦੀਆਂ ਹਨ ਅਤੇ ਇਸ ਨੂੰ ਆਸਾਨੀ ਨਾਲ ਭੁੱਲਿਆ ਨਹੀਂ ਜਾ ਸਕਦਾ। ਅਸਲ ਵਿੱਚ ਸਮੇਂ ਦੇ ਬੀਤਣ ਨਾਲ ਉਹਨਾਂ ਘਟਨਾਵਾਂ ਦੀਆਂ ਯਾਦਾਂ ਦਾ ਬੋਝ ਤੁਹਾਨੂੰ ਬਿਨਾਂ ਕਿਸੇ ਦੇਰੀ ਦੇ ਕਿਸੇ ਨਾ ਕਿਸੇ ਰੂਪ ਵਿੱਚ ਇਸ ਨੂੰ ਉਤਾਰਨ ਲਈ ਮਜਬੂਰ ਕਰਦਾ ਹੈ। ਮੇਰੇ ਲਈ ਇੱਥੇ ਬਿਆਨ ਕੀਤੀਆਂ ਗਈਆਂ ਘਟਨਾਵਾਂ ਬਾਰੇ ਇੱਕ ਕਿਤਾਬ ਲਿਖਣਾ ਆਪਣੇ ਆਪ ਤੋਂ ਬੋਝ ਲਾਹੁਣ ਲਈ ਸਭ ਤੋਂ ਢੁਕਵੀਂ ਚੋਣ ਸੀ। ਇਸ ਪੁਸਤਕ ਦੀ ਸਮੱਗਰੀ ਦੋ ਪੜਾਵਾਂ ਵਾਲੇ ਚੋਟੀ ਦੇ ਗੁਪਤ ਆਪਰੇਸ਼ਨ ਦੇ ਦੁਆਲੇ ਘੁੰਮਦੀ ਹੈ, ਜਿਸ ਨੂੰ ਮੈਂ ਆਪਰੇਸ਼ਨ ਭਿੰਡਰਾਂਵਾਲੇ ਖ਼ਾਲਿਸਤਾਨ ਦਾ ਨਾਮ ਦਿੱਤਾ ਹੈ। ਇੱਕ ਅਕਬਰ ਰੋਡ, ਨਵੀਂ ਦਿੱਲੀ ਵਿਖੇ ਸਥਿਤ ਪ੍ਰਧਾਨ ਮੰਤਰੀ ਦੇ ਰਿਹਾਇਸ਼ੀ ਦਫ਼ਤਰ ਵਿੱਚ ਕੰਮ ਕਰ ਰਹੇ ਕੁਝ ਸੀਨੀਅਰ ਅਤੇ ਪ੍ਰਭਾਵਸ਼ਾਲੀ ਕਾਂਗਰਸੀ ਨੇਤਾਵਾਂ ਨੇ ਇਸ ਆਪਰੇਸ਼ਨ ਦੀ ਸ਼ੁਰੂਆਤ ਅਤੇ ਪ੍ਰਬੰਧਨ ਕੀਤਾ ਸੀ। ਆਮ ਤੌਰ ਤੇ ਅਜਿਹੇ ਕਾਰਜਾਂ ਦਾ ਕੋਈ ਰਿਕਾਰਡ ਨਹੀਂ ਰੱਖਿਆ ਜਾਂਦਾ ਅਤੇ ਹਰ ਚੀਜ਼ ਦਾ ਫੈਸਲਾ ਜ਼ੁਬਾਨੀ ਹੀ ਕਰ ਲਿਆ ਜਾਂਦਾ ਹੈ। ਕਿਉਂਕਿ ਉਸ ਆਪਰੇਸ਼ਨ ਵਿੱਚ ਕੁਝ ਵਿਦੇਸ਼ੀ ਅੰਗ ਸਨ, ਤਾਂ ਰਾਅ ਦਾ ਕਿਸੇ ਨਾ ਕਿਸੇ ਰੂਪ ਵਿੱਚ ਸ਼ਾਮਲ ਹੋਣਾ ਲਾਜ਼ਮੀ ਸੀ। ਇਸੇ ਸੰਦਰਭ ਵਿੱਚ ਮੇਰੇ ਆਪਣੇ ਨਿੱਜੀ ਤਜਰਬੇ ਅਤੇ ਆਪਰੇਸ਼ਨ ਨਾਲ ਸੰਬੰਧਿਤ ਸੂਝ-ਬੂਝ ਸੀ ਅਤੇ ਇਹੀ ਇਸ ਕਿਤਾਬ ਦਾ ਧੁਰਾ ਬਣਦੇ ਹਨ। ਪਰ ਕੁਝ ਪਾੜੇ ਭਰਨ ਲਈ ਵਾਧੂ ਜਾਣਕਾਰੀ ਦੀ ਵੀ ਲੋੜ ਸੀ। ਜ਼ਿਆਦਾਤਰ ਅਖਬਾਰਾਂ, ਰਸਾਲਿਆਂ ਤੇ ਹੋਰ ਮੀਡੀਆ, ਜਿਨ੍ਹਾਂ ਦਾ ਪ੍ਰਬੰਧਨ ਭਾਰਤ ਸਰਕਾਰ ਦੇ ਸੰਬੰਧਿਤ ਅਧਿਕਾਰੀਆਂ ਤੇ ਏਜੰਸੀਆਂ ਦਾ ਢੁਕਵੇਂ ਤੌਰ ਤੇ ਕੰਟਰੋਲ ਸੀ, ਨੇ ਇਸ ਘਟਨਾਕ੍ਰਮ ਦੇ ਵਿਗੜੇ ਹੋਏ ਨਹੀਂ ਤਾਂ ਮਨ ਘੜਤ ਵਿਚਾਰ ਜ਼ਰੂਰ ਦਿੱਤੇ। ਬਾਕੀ ਆਪਰੇਸ਼ਨ ਦੀ ਅਸਲ ਪ੍ਰਵਿਰਤੀ ਨੂੰ ਸਮਝ ਨਹੀਂ ਸਕੇ ਅਤੇ ਘਟਨਾਵਾਂ ਦੇ ਬਰੀਕੀ ਨਾਲ ਪ੍ਰਬੰਧਿਤ ਪ੍ਰਵਾਹ ਵਿੱਚ ਹੱਦੋਂ ਵੱਧ ਉਤਸ਼ਾਹਤ ਹੋ ਗਏ। ਇਸ ਦੇ ਬਾਵਜੂਦ ਇੰਡੀਆ ਟੂਡੇ ਅਤੇ ਇੰਡੀਅਨ ਐਕਸਪ੍ਰੈਸ ਵਰਗੇ ਕੁਝ ਪ੍ਰਕਾਸ਼ਿਤ ਸਾਧਨਾਂ ਨੇ ਲਾਭਦਾਇਕ ਜਾਣਕਾਰੀ ਪ੍ਰਦਾਨ ਕੀਤੀ। ਇਹਨਾਂ ਪ੍ਰਕਾਸ਼ਿਤ ਸਰੋਤਾਂ ਤੋਂ ਹਵਾਲਿਆਂ ਵਜੋਂ ਲਏ ਗਏ ਅਜਿਹੇ ਲੇਖਾਂ ਤੇ ਖਬਰਾਂ ਨੂੰ ਸਿਰਾ ਦੇ ਦਿੱਤਾ ਗਿਆ ਹੈ। ਉਲਝਣਾਂ ਭਰੀ ਪਹੇਲੀ ਵਰਗੇ ਇਸ ਆਪਰੇਸ਼ਨ ਬਾਰੇ ਕੁਝ ਸ਼ੰਕਿਆਂ ਨੂੰ ਦੂਰ ਕਰਨ ਵਿੱਚ ਕੁਝ ਕਿਤਾਬਾਂ ਬਹੁਤ ਲਾਭਦਾਇਕ ਸਾਬਤ ਹੋਈਆਂ। ਕੁਝ ਹੋਰ ਕਿਤਾਬਾਂ ਨੇ ਕੁਝ ਅਜਿਹੀ ਜਾਣਕਾਰੀ ਦੀ ਪੁਸ਼ਟੀ ਵੀ ਕੀਤੀ ਜੋ ਸੇਵਾ ਦੌਰਾਨ ਮੇਰੇ ਧਿਆਨ ਵਿੱਚ ਆਈ ਸੀ। ਇਹਨਾਂ ਵਿੱਚੋਂ ਕੁਝ ਕਿਤਾਬਾਂ ਸੀਨੀਅਰ ਸਰਕਾਰੀ ਅਧਿਕਾਰੀਆਂ ਦੁਆਰਾ ਲਿਖੀਆਂ ਗਈਆਂ ਸਨ, ਜਿਨ੍ਹਾਂ ਨੇ ਉਸ ਸਮੇਂ ਅਹਿਮ ਅਹੁਦਿਆਂ ਤੇ ਕੰਮ ਕੀਤਾ ਸੀ। ਇਹਨਾਂ ਵਿੱਚ ਸ਼ਾਮਲ ਹਨ ਸਾਬਕਾ ਕੈਬਨਿਟ ਸਕੱਤਰ ਬੀ ਜੀ ਦੇਸ਼ਮੁਖ ਦੁਆਰਾ ਲਿਖਤ From Poona to Prime Minister's Office, ਉਸ ਵਕਤ ਪ੍ਰਧਾਨ ਮੰਤਰੀ ਦੇ ਪ੍ਰਮੁੱਖ ਸਕੱਤਰ ਪੀ ਸੀ ਅਲੈਗਜ਼ੈਂਡਰ ਦੀ ਕਿਤਾਬ Through the Corridors of Power ਅਤੇ ਰਾਅ ਦੇ ਸਾਬਕਾ ਵਧੀਆ ਸਕੱਤਰ ਬੀ ਰਾਮਨ ਦੀ ਕਿਤਾਬ Cowboys of R A Down Memory Lane।
ਕੁਝ ਹੋਰ ਕਿਤਾਬਾਂ ਜਿਨ੍ਹਾਂ ਉੱਤੇ ਮੈਂ ਭਰੋਸਾ ਕੀਤਾ ਹੈ, ਮਸ਼ਹੂਰ ਪੱਤਰਕਾਰਾਂ ਦੁਆਰਾ ਲਿਖੀਆਂ ਗਈਆਂ ਹਨ। ਉਦਾਹਰਣ ਵਜੋਂ ਮਾਰਕ ਟੱਲੀ ਅਤੇ ਸਤੀਸ਼ ਜੈਕਬ ਦੀ ਕਿਤਾਬ Mrs Gandhi's Last Battle, Kuldip Nayar the Beyond the Lines an Autobiography ਅਤੇ ਜੀ ਐਸ ਚਾਵਲਾ ਦੀ ਕਿਤਾਬ Bloodshed in Punjab: Untold Saga of Deceit and Sabotage। ਉੱਨੀ ਸੌ ਚੁਰਾਸੀ ਐਂਟੀ ਸਿੱਖ ਵਾਇਲੈਂਸ, ਦਿੱਲੀ ਵਿਖੇ ਸਿੱਖ ਵਿਰੋਧੀ ਕਤਲੇਆਮ ਦਾ ਚਸ਼ਮਦੀਦ ਦਸਤਾਵੇਜ਼, ਜਿਸ ਨੂੰ ਸੰਜੇ ਸੂਰੀ ਨੇ ਲਿਖਿਆ, ਜੋ ਉਸ ਵਕਤ ਇੰਡੀਅਨ ਐਕਸਪ੍ਰੈਸ ਦਾ ਇੱਕ ਨੌਜਵਾਨ ਪੱਤਰਕਾਰ ਸੀ। ਸੰਜੇ ਦੀ ਇਹ ਕਿਤਾਬ ਦੋ ਮਾਮਲਿਆਂ ਵਿੱਚ ਅੱਖਾਂ ਖੋਲ੍ਹਣ ਵਾਲੀ ਹੈ। ਇਸ ਨੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਵਿੱਚ ਕਾਂਗਰਸੀ ਨੇਤਾਵਾਂ ਦੀ ਸ਼ਮੂਲੀਅਤ ਅਤੇ ਦਿੱਲੀ ਦੇ ਕੁਝ ਪੁਲਿਸ ਅਧਿਕਾਰੀਆਂ ਦੀ ਲਾਪਰਵਾਹੀ ਤੇ ਇੱਥੋਂ ਤੱਕ ਕਿ ਮਿਲੀ ਭੁਗਤ ਨੂੰ ਵੀ ਨੰਗਾ ਕਰ ਦਿੱਤਾ ਅਤੇ ਇਸ ਨੇ ਉਹਨਾਂ ਗੱਲਾਂ ਦੀ ਪੁਸ਼ਟੀ ਕੀਤੀ ਜੋ ਮੈਂ ਦਿੱਲੀ ਪੁਲਿਸ ਦੇ ਵਾਇਰਲੈਸ ਨੈੱਟਵਰਕ ਤੇ ਸੁਣੀਆਂ ਸਨ, ਜਿਸ ਦੀ ਮੈਂ ਇੱਕ ਤੋਂ ਤਿੰਨ ਨਵੰਬਰ ਉੱਨੀ ਸੌ ਚੁਰਾਸੀ ਤੱਕ ਤਿੰਨ ਦਿਨਾਂ ਲਈ ਆਪਣੇ ਨਿੱਜੀ ਰੇਡੀਓ ਤੇ ਪੁਲਿਸ ਵਾਇਰਲੈਸ ਤੇ ਹੁੰਦੀ ਗੱਲਬਾਤ ਸੁਣੀ। ਮੈਂ ਇਹਨਾਂ ਸਾਰੇ ਲੇਖਕਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਸਿੱਕਮ ਦੇ ਭਾਰਤ ਨਾਲ ਰਲੇਵੇਂ ਬਾਰੇ ਮੇਰੀ ਪਿਛਲੀ ਕਿਤਾਬ ਦੇ ਖਰੜੇ ਦੋ ਹਜ਼ਾਰ ਅਠਾਰਾਂ ਦੇ ਸ਼ੁਰੂ ਵਿੱਚ ਪ੍ਰਕਾਸ਼ਕਾਂ ਨੂੰ ਦਿੱਤੇ ਜਾਣ ਤੋਂ ਤੁਰੰਤ ਬਾਅਦ ਮੈਂ ਇਸ ਕਿਤਾਬ ਵਿੱਚ ਬਿਆਨ ਕੀਤੀਆਂ ਘਟਨਾਵਾਂ ਬਾਰੇ ਹੱਥ ਲਿਖਤ ਨੋਟ ਤਿਆਰ ਕਰਨੇ ਸ਼ੁਰੂ ਕਰ ਦਿੱਤੇ। ਮੇਰੀ ਕਿਤਾਬ ਸਿੱਕਮ ਡਾਨ ਆਫ ਡੈਮੋਕ੍ਰੇਸੀ ਦੇ ਰਿਲੀਜ਼ ਹੋਣ ਤੋਂ ਬਾਅਦ ਮੈਂ ਉਹਨਾਂ ਨੋਟਾਂ ਦੀ ਸਮੱਗਰੀ ਆਪਣੀ ਧੀ ਹਰਮੀਤਾ ਨੂੰ ਬੋਲ ਕੇ ਲਿਖਵਾਉਣੀ ਸ਼ੁਰੂ ਕਰ ਦਿੱਤੀ ਅਤੇ ਉਹ ਨੋਟ ਇਸ ਕਿਤਾਬ ਵਿੱਚ ਸ਼ਾਮਲ ਕਰਨ ਲਈ ਕੰਮ ਆਏ। ਜਦੋਂ ਵੀ ਮੈਨੂੰ ਇਸ ਦੀ ਲੋੜ ਪਈ ਤਾਂ ਉਹ ਇਸ ਸਮੱਗਰੀ ਨੂੰ ਟਾਈਪ ਕਰਕੇ ਮੇਰੀ ਮਦਦ ਕਰਦੀ ਰਹੀ। ਮੇਰੇ ਬੇਟੇ ਗਗਨ ਨੇ ਮੈਨੂੰ ਇੰਟਰਨੈਟ ਤੇ ਢੁਕਵੀਂ ਸਮੱਗਰੀ ਲੱਭਣ ਅਤੇ ਸੰਪਾਦਨ ਤੋਂ ਪਹਿਲਾਂ ਤੇ ਸੰਪਾਦਨ ਦੇ ਪੜਾਵਾਂ ਦੌਰਾਨ ਇਸ ਕਿਤਾਬ ਦੇ ਟਾਈਪ ਖਰੜੇ ਨੂੰ ਪੜ੍ਹਨ ਵਿੱਚ ਵੀ ਮਦਦ ਕੀਤੀ, ਕੁਝ ਮਹੱਤਵਪੂਰਨ ਸੁਝਾਅ ਦਿੱਤੇ ਜਿਨ੍ਹਾਂ ਨੂੰ ਕਿਤਾਬ ਵਿੱਚ ਸ਼ਾਮਲ ਕੀਤਾ ਗਿਆ। ਮੈਂ ਇਹਨਾਂ ਦੋਵਾਂ ਦੀ ਮਦਦ ਲਈ ਧੰਨਵਾਦੀ ਹਾਂ। ਸਾਬਕਾ ਡਾਇਰੈਕਟਰ ਜਨਰਲ ਸੁਰੱਖਿਆ ਆਰ ਟੀ ਨਾਗਰਾਨੀ ਦਾ ਵੀ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਉਹਨਾਂ ਨੇ ਰੱਦ ਕੀਤੇ ਗਏ ਹੈਲੀਬੋਰਨ ਕਮਾਂਡੋ ਆਪਰੇਸ਼ਨ ਬਾਰੇ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ, ਜਿਸ ਬਾਰੇ ਮੈਂ ਅਧਿਆਇ ਅੱਠ ਵਿੱਚ ਲਿਖਿਆ ਹੈ। ਉਹਨਾਂ ਨੇ ਮੈਨੂੰ ਆਪਣੀ ਪਰਿਵਾਰਕ ਐਲਬਮ ਵੀ ਵਿਖਾਈ, ਜਿਸ ਵਿੱਚ ਮੈਂ ਕੁਝ ਚੰਗੀਆਂ ਫੋਟੋਆਂ ਲੈ ਸਕਿਆ ਜੋ ਕਿਤਾਬ ਵਿੱਚ ਕੰਮ ਆਈਆਂ। ਇਸ ਦੇ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਪ੍ਰਕਾਸ਼ ਸਿੰਘ, ਸਾਬਕਾ ਡੀਜੀਪੀ ਯੂਪੀ ਅਤੇ ਡੀਜੀ ਬੀਐਸਐਫ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਉਹਨਾਂ ਦੀ ਇੱਕ ਟਿੱਪਣੀ ਦਾ ਹਵਾਲਾ ਦੇਣ ਦੀ ਆਗਿਆ ਦਿੱਤੀ, ਜਿਸ ਦੇ ਵੇਰਵੇ ਭੂਮਿਕਾ ਵਿੱਚ ਦਿੱਤੇ ਗਏ ਹਨ। ਇੰਡੀਅਨ ਐਕਸਪ੍ਰੈਸ ਦੇ ਸਾਬਕਾ ਸੀਨੀਅਰ ਪੱਤਰਕਾਰ ਜੀ ਐਸ ਚਾਵਲਾ ਨੇ ਮੇਰੇ ਨਾਲ ਆਪਣੇ ਕੁਝ ਤਜਰਬੇ ਸਾਂਝੇ ਕੀਤੇ, ਜਿਨ੍ਹਾਂ ਨਾਲ ਮੈਨੂੰ ਬਿਹਤਰ ਤਰੀਕੇ ਨਾਲ ਇਹ ਸਮਝਣ ਵਿੱਚ ਮਦਦ ਮਿਲੀ ਕਿ ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਸੀ। ਮੈਂ ਜੀ ਐਸ ਪੰਧੇਰ ਦਾ ਵੀ ਧੰਨਵਾਦੀ ਹਾਂ, ਜੋ ਸਾਬਕਾ D G Bureau of Police Research and Development B P R D ਸਨ ਅਤੇ ਅੰਮ੍ਰਿਤਸਰ ਵਿਖੇ ਉਸ ਸਮੇਂ ਬੀ ਐਸ ਐਫ ਦੇ ਡੀ I ਜੀ ਸਨ ਜਦੋਂ ਆਪਰੇਸ਼ਨ ਬਲੂ ਸਟਾਰ ਸ਼ੁਰੂ ਕੀਤਾ ਗਿਆ ਸੀ। ਇਸ ਤੋਂ ਇਲਾਵਾ ਸਾਬਕਾ ਡੀਜੀਪੀ ਪੰਜਾਬ ਐਮ ਪੀ ਐਸ ਔਲਖ ਦਾ ਵੀ ਉਹਨਾਂ ਦੁਆਰਾ ਮੁਹੱਈਆ ਕਰਵਾਈ ਗਈ ਜਾਣਕਾਰੀ ਲਈ ਧੰਨਵਾਦੀ ਹਾਂ, ਜੋ ਉੱਨੀ ਸੌ ਬਿਆਸੀ ਤੋਂ ਉੱਨੀ ਸੌ ਪਚਾਸੀ ਤੱਕ ਸਹਾਇਕ ਨਿਰਦੇਸ਼ਕ ਇੰਟੈਲੀਜੈਂਸ ਬਿਊਰੋ ਅੰਮ੍ਰਿਤਸਰ ਦੇ ਅਹਿਮ ਅਹੁਦੇ ਤੇ ਤਾਇਨਾਤ ਸਨ। ਉੱਨੀ ਸੌ ਬਿਆਸੀ ਅਤੇ ਉੱਨੀ ਸੌ ਤਿਰਾਸੀ ਵਿੱਚ ਇੰਦਰਾ ਗਾਂਧੀ ਦੁਆਰਾ ਕੀਤੇ ਗਏ ਅਮਰੀਕਾ ਦੇ ਦੋ ਦੌਰਿਆਂ ਦੌਰਾਨ ਬਹੁਤ ਮਦਦਗਾਰ ਸਾਬਤ ਹੋਣ ਲਈ ਮੇਰੇ ਦੋਸਤ ਅਤੇ ਆਈ ਪੀ ਐਸ ਬੈਚਮੇਟ ਰਤਨ ਸਹਿਗਲ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਮੈਂ ਆਪਣੇ ਆਈ ਪੀ ਐਸ ਬੈਚਮੇਟ ਚਮਨ ਲਾਲ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਉਸ ਸਮੇਂ ਦੀ ਪੰਜਾਬ ਪੁਲਿਸ ਦੇ ਕੰਮਕਾਜ ਬਾਰੇ ਬਹੁਤ ਲਾਭਦਾਇਕ ਜਾਣਕਾਰੀ ਪ੍ਰਦਾਨ ਕੀਤੀ, ਜਦੋਂ ਦੋ ਸਾਲਾਂ ਲਈ ਉਹਨਾਂ ਨੂੰ D I G B S F border ਅਤੇ ਪੰਜਾਬ ਪੁਲਿਸ ਵਜੋਂ ਤਾਇਨਾਤ ਕੀਤਾ ਗਿਆ ਸੀ। ਮੇਰੇ ਇੱਕ ਹੋਰ I P L batchmate P S ਬਾਬਾ ਨੇ ਦਿੱਲੀ ਪੁਲਿਸ ਦੇ ਕੰਮਕਾਜ ਅਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਕਤਲੇਆਮ ਵਿੱਚ ਇਸ ਦੀ ਭੂਮਿਕਾ ਨੂੰ ਸਮਝਣ ਵਿੱਚ ਮੇਰੀ ਮਦਦ ਕੀਤੀ। ਮੈਂ ਭਾਈ ਵੀਰ ਸਿੰਘ ਸਾਹਿਤ ਸਦਨ ਬੀ ਬੀ ਐਸ ਐਸ ਨਵੀਂ ਦਿੱਲੀ ਦੇ ਨਿਰਦੇਸ਼ਕ ਡਾਕਟਰ ਮਹਿੰਦਰ ਸਿੰਘ ਦਾ ਵੀ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਉਹਨਾਂ ਨੇ ਆਪਣੀ ਨਿੱਜੀ ਲਾਇਬ੍ਰੇਰੀ ਵਿੱਚੋਂ ਮੈਨੂੰ ਕਿਤਾਬਾਂ ਦਿੱਤੀਆਂ, ਜੋ ਅਧਿਆਇ ਇੱਕ ਦੇ ਕੁਝ ਹਿੱਸੇ ਲਿਖਣ ਵਿੱਚ ਲਾਭਦਾਇਕ ਸਾਬਤ ਹੋਈਆਂ। ਉਹਨਾਂ ਨੇ ਕੁਝ ਬਹੁਤ ਅਹਿਮ ਫੋਟੋਆਂ ਵੀ ਉਪਲਬਧ ਕਰਵਾਈਆਂ, ਜੋ ਇਸ ਕਿਤਾਬ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਰਾਜਦੂਤ ਕੇ ਸੀ ਸਿੰਘ ਸੇਵਾ ਮੁਕਤ, ਜਿਨ੍ਹਾਂ ਨੂੰ ਹਾਲੇ ਵੀ ਉਹ ਸੰਖੇਪ ਗੱਲਬਾਤ ਯਾਦ ਸੀ ਜੋ ਸਤੰਬਰ ਉੱਨੀ ਸੌ ਤਿਰਾਸੀ ਵਿੱਚ ਨਿਊਯਾਰਕ ਵਿਖੇ ਸਾਡੇ ਦੋਹਾਂ ਵਿਚਕਾਰ ਹੋਈ ਸੀ, ਨੇ ਮੇਰੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ, ਜੋ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਰਾਸ਼ਟਰਪਤੀ ਸਕੱਤਰੇਤ ਵਿੱਚ ਡਿਪਟੀ ਸਕੱਤਰੇਤ ਵਜੋਂ ਤਾਇਨਾਤ ਹੋਣ ਦੌਰਾਨ ਉਹਨਾਂ ਨੂੰ ਮਿਲੀ ਸੀ। ਇਸ ਦੇ ਲਈ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਸਾਬਕਾ ਕੈਬਨਿਟ ਸਕੱਤਰ ਅਤੇ ਪੱਛਮੀ ਬੰਗਾਲ ਤੇ ਪੰਜਾਬ ਦੇ ਗਵਰਨਰ ਦਸ ਅਕਤੂਬਰ ਉੱਨੀ ਸੌ ਤਿਰਾਸੀ ਤੋਂ ਤਿੰਨ ਜੁਲਾਈ ਉੱਨੀ ਸੌ ਚੁਰਾਸੀ ਤੱਕ ਸਵਰਗਵਾਸੀ ਬੀ ਡੀ ਪਾਂਡੇ ਦੀਆਂ ਯਾਦਾਂ ਤੇ ਆਧਾਰਿਤ ਕਿਤਾਬ In the Service of Free India Memories of a Civil Servant, ਜਿਸ ਨੂੰ ਉਹਨਾਂ ਦੀ ਧੀ ਰਤਨਾ ਸੁਦਰਸ਼ਨ ਨੇ ਸੰਪਾਦਿਤ ਕੀਤਾ ਅਤੇ ਹਾਲ ਹੀ ਵਿੱਚ ਸਪੀਕਿੰਗ ਟਾਈਗਰਸ ਬੁੱਕਸ ਨਵੀਂ ਦਿੱਲੀ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ ਹੈ। ਇਸ ਕਿਤਾਬ ਨੇ ਮੇਰੇ ਵੱਲੋਂ ਇੱਕ ਸਾਲ ਪਹਿਲਾਂ ਅੰਗਰੇਜ਼ੀ ਵਿੱਚ ਲਿਖੀ ਗਈ ਕਿਤਾਬ ਵਿੱਚ ਦੱਸੇ ਗਏ ਕਈ ਤੱਥਾਂ ਅਤੇ ਨਿਰੀਖਣਾਂ ਦੀ ਪੁਸ਼ਟੀ ਕੀਤੀ ਹੈ। ਸੰਬੰਧਿਤ ਸਥਾਨਾਂ ਤੇ ਸਾਰੰਸ਼ ਪੇਸ਼ ਕੀਤੇ ਗਏ ਹਨ। ਮੈਂ ਰਤਨਾ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੇ ਪਿਤਾ ਜਿਹੇ ਬਹੁਤ ਹੀ ਮੰਨੇ ਜਾਂਦੇ ਵਿਅਕਤੀਆਂ ਦੀਆਂ ਯਾਦਾਂ ਪ੍ਰਕਾਸ਼ਿਤ ਕਰਵਾਈਆਂ। ਅੰਤ ਵਿੱਚ ਪ੍ਰਕਾਸ਼ਕ ਹਾਰਪਰ ਕਾਲਿੰਸ ਦੀ ਕਾਰਜਕਾਰੀ ਸੰਪਾਦਕ ਬਹੁਤ ਮਿਹਨਤੀ ਸਵਾਤੀ ਚੋਪੜਾ ਦਾ ਵਿਸ਼ੇਸ਼ ਧੰਨਵਾਦ, ਜਿਨ੍ਹਾਂ ਦੀ ਸਹਾਇਤਾ ਨਾਲ ਇਹ ਕਿਤਾਬ ਮੂਲ ਰੂਪ ਵਿੱਚ ਅੰਗਰੇਜ਼ੀ ਵਿੱਚ ਪ੍ਰਕਾਸ਼ਿਤ ਹੋਈ। ਪੂਰੀ ਲਿਖਤ ਪ੍ਰਕਿਰਿਆ ਤੇ ਅਕਤੂਬਰ ਦੋ ਹਜ਼ਾਰ ਵੀਹ ਵਿੱਚ ਇਸ ਕਿਤਾਬ ਦੇ ਛਪਣ ਤੱਕ ਉਹਨਾਂ ਨੇ ਬਹੁਤ ਸਮਰਥਨ ਦਿੱਤਾ ਅਤੇ ਸੰਪਾਦਨ ਪੜਾਅ ਤੇ ਬਹੁਤ ਸਾਰੇ ਕੀਮਤੀ ਸੁਝਾਅ ਦਿੱਤੇ। ਮੈਂ ਬਹੁਤ ਮਿਹਨਤੀ ਅਤੇ ਕਾਬਲ ਹਰਜੋਤ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਵਾਈਟ ਕ੍ਰੋ ਪਬਲਿਸ਼ਰਸ ਵੱਲੋਂ ਇਸ ਕਿਤਾਬ ਨੂੰ ਪੰਜਾਬੀ ਵਿੱਚ ਅਨੁਵਾਦ ਕੀਤਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।